ਆਮ ਆਦਮੀ ਪਾਰਟੀ ਹੁਣ ਖਾਸ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ, ਜਿਨ੍ਹਾਂ ਨੇ ਆਪਦਾ ਹੀ ਮੀਡੀਆ ਖਰੀਦਿਆ ਹੋਇਆ ਤੇ ਆਪਦਾ ਹੀ ਮੀਡੀਆ ਜਿਹੜਾ ਉਹਨਾਂ ਦਾ ਖਰੀਦਿਆ ਹੋਇਆ, ਉਹ ਉਹਨਾਂ ਦੀਆਂ ਉਹੋ ਜਿਹੀਆਂ ਖਬਰਾਂ ਲਾਉਂਦਾ ਜਿਹੇ ਜਿਹੀਆਂ ਉਹ ਚਾਹੁੰਦੇ ਨੇ। ਸੀਐਮ ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ, ਤੁਸੀਂ ਚੈੱਕ ਕਰ ਲਿਓ, ਕਦੇ ਵੀ ਉਹ ਕਿਸੇ ਹੋਰ ਪੱਤਰਕਾਰ ਨੂੰ ਇੰਟਰਵਿਊ ਨਹੀਂ ਦੇਣਗੇ। ਉਹਨਾਂ ਨੂੰ ਪਤਾ ਕਿ ਇਹ ਸਾਥੋਂ ਸਵਾਲ ਹੀ ਉਲਟ ਪੁੱਛਦੇ ਨੇ ਕਿ ਅਸੀਂ ਪੰਜਾਬ ਦੇ ਲਈ ਕੁਝ ਨਹੀਂ ਕੀਤਾ। ਇਹ ਖੁਦ ਉਹਨਾਂ ਦੇ ਐਮਐਲਏ ਨੂੰ ਪਤਾ। ਤਾਂ ਕਰਕੇ ਉਹ ਜਿਹੜੇ ਗੱਲਬਾਤ ਵੀ ਕਰਦੇ ਨੇ, ਜਿਹੜੇ ਉਹਨਾਂ ਦੇ ਖਰੀਦਿਆ ਹੋਇਆ ਮੀਡੀਆ, ਜਿਹੜੇ ਨਿਊਜ਼ ਰਿਪੋਰਟਰ ਉਹਨਾਂ ਦੇ ਖਰੀਦੇ ਹੋਏ ਨੇ ਕਿ ਸਾਡੀ ਇਹ ਵਾਹ ਵਾਹ ਹੀ ਕਰਦੇ ਨੇ, ਉਹਨਾਂ ਨੂੰ ਹੀ ਹਮੇਸ਼ਾ ਉਹੀ ਖਬਰਾਂ ਲਾਉਣ ਵਾਸਤੇ ਦਿੰਦੇ ਨੇ ਕਿ ਸਾਡੀ ਇਮੇਜ ਲੋਕਾਂ ਦੇ ਸਾਹਮਣੇ ਬਣੀ ਰਹੇ। ਪਰ ਇਹ ਗੱਲ ਝੂਠ ਹੈ। ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਨਹੀਂ ਕਰਦੇ। ਜਿਹੜੇ ਵੀ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਜਾਂਦੀ ਹੈ, ਉਹਨਾਂ ਦੇ ਐਮਐਲਏ ਜਾਂਦੇ ਨੇ, ਉਹਨਾਂ ਨੂੰ ਉੱਥੋਂ ਲਾਹਣਤਾਂ ਹੀ ਮਿਲਦੀਆਂ ਨੇ। ਸੀਐਮ ਭਗਵੰਤ ਮਾਨ ਦੀ ਇੱਕ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਵੋਟਾਂ ਤੋਂ ਪਹਿਲਾਂ ਕਿਸ ਤਰ੍ਹਾਂ ਉਹ ਗੱਲਬਾਤ ਲੋਕਾਂ ਨਾਲ ਕਰਦੇ ਸੀ, ਚੁਟਕਲਿਆਂ ਦੇ ਵਿੱਚ ਰਹਿੰਦੇ ਸੀ, ਕਦੇ ਕੰਧਾਂ ਟੱਪ ਜਾਂਦੇ ਸੀ, ਕਦੇ ਕੁਛ ਕਰਦੇ ਸੀ ਕਿ ਇਹ ਤਾਂ ਸੋਨੇ ਦੇ ਚਮਚਿਆਂ ਦੇ ਵਿੱਚ ਪਲੇ ਹੋਏ ਨੇ ਜੀ, ਆਪਾਂ ਕਿਤੇ ਸੋਨੇ ਦੇ ਚਮਚਿਆਂ ਦੇ ਵਿੱਚ ਫਲੇ ਵਧੇ ਹੋਏ ਆ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ ਕਿ ਆਪਾਂ ਤਾਂ ਮੂੰਗੀ ਵੀ ਬੀਜੀ ਹੈ, ਆਪਾਂ ਧਰਨੇ ਵੀ ਲਾਉਂਦੇ ਆ, ਆਪਾਂ ਨੂੰ ਫਸਲਾਂ ਦੇ ਪੂਰੀ ਐਮਐਸਪੀ ਨਹੀਂ ਮਿਲਦੀ, ਆਪਾਂ ਨੂੰ ਆਹ ਚੀਜ਼ ਨਹੀਂ ਮਿਲਦੀ, ਆਪਣੇ ਨਾਲ ਧੱਕਾ ਹੁੰਦਾ, ਇਸੇ ਲਈ ਅਸੀਂ ਇਹ ਸਰਕਾਰ ਬਣਾਈ ਹੈ, ਤੁਹਾਡੇ ਭਲੇ ਦੀ ਲਈ ਸਰਕਾਰ ਅਸੀਂ ਬਣਾਈ ਹੈ। ਕਿਸ ਤਰ੍ਹਾਂ ਦੀ ਗੱਲਾਂ ਸੀਐਮ ਭਗਵੰਤ ਮਾਨ ਕਰਦਾ ਹੁੰਦਾ ਸੀ, ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰਦੇ ਹਾਂ। ਸੀਐਮ ਭਗਵੰਤ ਮਾਨ ਤੇ ਉਹਦੇ ਐਮਐਲਏ, ਇਹ ਕੁਝ ਪੱਤਰਕਾਰ, ਦੋ ਤਾਂ ਪੱਕੇ ਨੇ ਪੱਤਰਕਾਰ ਜਿਨ੍ਹਾਂ ਨੂੰ ਇੰਟਰਵਿਊ ਕਦੇ ਨਹੀਂ ਦੇਣਗੇ। ਪਹਿਲਾ ਲੋਕ ਆਵਾਜ਼ ਟੀਵੀ, ਉਹਨਾਂ ਦੇ ਉਹ ਪੂਰੇ ਇਹਨਾਂ ਦੇ ਐਂਟੀ ਨਹੀਂ ਕਹਿ ਸਕਦੇ, ਉਹ ਲੋਕ ਪੱਖੀ ਗੱਲ ਕਰਦੇ ਨੇ, ਲੋਕਾਂ ਦੇ ਪੱਖ ਦੀ ਗੱਲ ਕਰਦੇ ਨੇ। ਆਰਐਮਬੀ ਟੈਲੀਵਿਜ਼ਨ ਤੇ ਲੋਕ ਆਵਾਜ਼ ਟੀਵੀ, ਇਹਨਾਂ ਨੂੰ ਸੀਐਮ ਭਗਵੰਤ ਮਾਨ ਕਦੇ ਵੀ ਇੰਟਰਵਿਊ ਨਹੀਂ ਦੇ ਸਕਦਾ ਕਿ ਇਹਨਾਂ ਨੇ ਮੇਰੇ ਪਰਦੇ ਫਰੋਲਦੇ ਨੇ, ਇਹਨਾਂ ਕੋਲੇ ਸਾਰਾ ਡਾਟਾ ਪਿਆ। ਇਸੇ ਲਈ ਸੀਐਮ ਭਗਵੰਤ ਮਾਨ ਜਿੱਥੇ ਵੀ ਕੋਈ ਪ੍ਰੋਗਰਾਮ ਕਰਦਾ ਹੈ, ਸਿਰਫ ਆਪਦੇ ਹੀ ਉਹਨਾਂ ਦੇ ਬੰਦੇ ਹੁੰਦੇ ਨੇ, ਜਿਹੜੇ ਖਰੀਦਿਆ ਹੋਇਆ ਮੀਡੀਆ ਨੇ, ਉਹੀ ਮੀਡੀਆ ਉਹਨਾਂ ਦੀ ਵਾਹ ਵਾਹ ਕਰਨ ਲੱਗ ਜਾਂਦਾ ਹੈ ਤੇ ਲੋਕ ਖੁਸ਼ ਹੋ ਜਾਂਦੇ ਨੇ। ਜਿਹੜੇ ਉੱਥੇ ਬੈਠੇ ਹੁੰਦੇ ਨੇ, ਉਹ ਵੀ ਉਹਨਾਂ ਦੇ ਉਹੀ ਲੋਕ ਨੇ ਜਿਹੜੇ ਉਹਨਾਂ ਦੇ ਨਾਲ ਮਾੜੇ ਮੋਟੇ ਜੁੜੇ ਹੋਏ ਨੇ। ਜੇ ਕਹਿ ਦਈਏ ਸੀਐਮ ਭਗਵੰਤ ਮਾਨ ਦਾ ਵੱਡਾ ਕੋਈ ਰੈਲੀ ਸ਼ੋਅ ਹੁੰਦਾ ਤਾਂ ਉੱਥੇ ਕੋਈ ਨਵੇਂ ਬੰਦੇ ਜੁੜ ਜਾਣਗੇ, ਜਿਹੜੇ ਜਾਂ ਖੁਸ਼ ਨੇ ਉਹ ਉੱਥੇ ਵਗ ਜਾਣਗੇ, ਜਾਂ ਤਾਂ ਉੱਥੇ ਦਿਹਾੜੀਦਾਰ ਜਾਂਦੇ ਨੇ, ਬਾਕੀ ਇਹਨਾਂ ਜਿਹੜੀ ਆਪਦੀ ਟੀਮ ਹੈ ਉਹੀ ਟੀਮ ਜ਼ਿਆਦਾ ਬੈਠੀ ਹੁੰਦੀ ਹੈ, ਉਹੀ ਇਕੱਠ ਹਰ ਥਾਂ ਤੇ ਦਿਖਾ ਦਿੰਦੇ ਨੇ। ਬਾਕੀ ਤੁਸੀਂ ਆਹ ਵੀਡੀਓ ਸੀਐਮ ਭਗਵੰਤ ਮਾਨ ਦੀ ਵੇਖ ਸਕਦੇ ਹੋ।
ਮੈਨੂੰ ਪੱਤਰਕਾਰ ਕਹਿੰਦੇ, "आपको थकावट नहीं होती?" ਮੈਂ ਕਿਹਾ, ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਹਾੜੀ ਵੱਢਣ ਨਾਲ ਤਾਂ ਨਹੀਂ ਔਖਾ, ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਹੈ। ਸੱਚ ਹੀ ਬੋਲਣਾ, ਜਿੱਥੇ ਮਰਜ਼ੀ ਬੋਲੋ। ਮਿਹਨਤ ਮੁਹਨਤ ਨਹੀਂ ਮੈਂ ਆਉਣ ਦਿੰਦਾ ਇਹਨਾਂ ਨੂੰ। ਇਹ ਤੁਸੀਂ ਮੇਰੇ ਤੇ ਛੱਡ ਦਿਓ। ਇਹ ਕੀ ਰੀਸ ਕਰਨਗੇ? ਕੈਪਟਨ ਅਮਰਿੰਦਰ, ਉਹਦੀ ਦੁਪਹਿਰੇ 11:20 ਤੇ ਮੁੱਛਾਂ ਵਾਲੀ ਢਾਠੀ ਖੁੱਲਦੀ ਹੈ, 12:35 ਤੇ ਦਾੜ੍ਹੀ ਵਾਲੀ ਢਾਠੀ ਖੁੱਲਦੀ ਹੈ, ਫਿਰ 10-15 ਮਿੰਟਾਂ 'ਚ ਜਾਲੀ ਚੜ੍ਹਾਉਂਦੇ ਨੇ, ਫਿਰ ਤਿੰਨ ਚਾਰ ਜਾਣੇ ਰਲ ਕੇ ਪਜਾਮੀ ਚੜ੍ਹਾਉਂਦੇ ਨੇ। ਇਹ ਨਾ ਜਿਵੇਂ ਤੂੜੀ ਵਾਲਾ ਭੂੰ ਕਰਦੇ ਹੁੰਦੇ ਆ। 1:30 ਵਜੇ ਤੁਰਦੇ ਨੇ, ਕਹਿੰਦੇ ਆਓ ਪੰਜਾਬ ਬਚਾਉਣ ਚੱਲੀਏ। 4 ਵਜੇ ਕਹਿੰਦੇ ਬਹੁਤ ਬਚ ਗਿਆ, ਚਲੋ ਚਲੋ ਚੱਲੀਏ। ਉਹਨੇ ਕਹਿੰਦੇ 37 35। ਇਹ ਆਪਣੀ ਕੀ ਰੀਸ ਕਰਨਗੇ? ਆਪਾਂ ਬੋਰ ਵਾਲੇ ਟੋਏ ਚੋਂ ਨਿਕਲੇ ਹੋਏ ਆ ਯਾਰ।
ਇੱਥੇ ਸੀਐਮ ਭਗਵੰਤ ਮਾਨ ਕਹਿੰਦਾ ਕਿ ਬੋਰ ਵਾਲੇ ਟੋਏ ਦੇ ਵਿੱਚੋਂ ਨਿਕਲੇ ਪਏ ਆ, ਪਰ ਹੁਣ ਆਪਣੀ ਹੀ ਔਕਾਤ ਸੀਐਮ ਭਗਵੰਤ ਮਾਨ ਭੁੱਲੇ ਹੋਏ ਨੇ ਤੇ ਉਹਨਾਂ ਦੇ ਐਮਐਲਏ ਇਹ ਗੱਲ ਭੁੱਲੇ ਹੋਏ ਨੇ। ਉਹਨਾਂ ਨੂੰ ਹੁਣ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਸਾਡੀ ਹੀ ਸਰਕਾਰ ਰਹੂਗੀ, ਹੋਰ ਕੋਈ ਸਰਕਾਰ ਪੰਜਾਬ ਦੇ ਵਿੱਚ ਨਹੀਂ ਆ ਸਕਦੀ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣ ਸੀਐਮ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਨੇ ਕਿ ਅਸਮਾਨ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਲਗਾਤਾਰ ਉੱਡਦੀ ਰਵੇ, ਧਰਤੀ ਤੇ ਉਹਨੂੰ ਆਉਣਾ ਹੀ ਪੈਂਦਾ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਬਾਕੀ ਲੋਕ 2027 ਦੀਆਂ ਵੋਟਾਂ ਵੇਲੇ, ਵਿਧਾਨ ਸਭਾ ਦੀਆਂ ਵੋਟਾਂ ਵੇਲੇ ਇਹਨਾਂ ਨੂੰ ਰਿਜ਼ਲਟ ਦੇ ਹੀ ਦੇਣਗੇ।